ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੀਦਾ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ ਹੀ ਆ। ਬਾਈ ਦੇ ਤਿੰਨ ਐਨੀਮਲ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ ਆ, ਪੁੱਛਦੇ ਆ ਕਿ ਦੁੱਧ ਬਾਅਦ ਕਿੰਨਵਾਂ ਸੂਆ। ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਕੁਲਦੀਪ ਬਈ, ਸਾਨਾ ਬੋਹੜ ਸਿੰਘ, ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ।
ਠੀਕ ਆ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਸਾਹੀਵਾਲ ਤੋਂ, ਇਹਦੀ ਕੀ ਡਿਟੇਲ ਆ ਜੀ?
ਬਾਈ ਜੀ ਇਹ ਦੂਜਾ ਸੂਆ, ਤਿੰਨ ਮਹੀਨੇ ਦੀ ਗੱਭਣ ਆ, ਪੰਜ ਮਹੀਨੇ ਦੀ ਸੂਈ ਵੀ ਆ।
ਹਾਂਜੀ, ਠੀਕ ਹੈ ਜੀ।
ਸੱਜਰ ਥੱਲੇ ਸਤਾਰਾਂ ਕਿਲੋ ਦੁੱਧ ਸੀਗਾ, ਹੁਣ ਬਾਰਾਂ ਕਿਲੋ ਦੁੱਧ ਆ।
ਹਾਂਜੀ, ਠੀਕ।
ਕੋਈ ਬਾਈ ਆ ਕੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚ ਆ ਕੇ ਚੋ ਸਕਦਾ। ਘਰ ਘਰ ਦੇ ਘਰੇਲੂ ਪਸ਼ੂ ਆਪਣੇ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਤਿੰਨ ਮਹੀਨੇ ਦੀ ਗੱਭਣ ਆ।
ਤਿੰਨ ਮਹੀਨਿਆਂ ਦੀ ਗੱਭਣ ਆ ਜੀ, ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਕੋਈ ਵੀ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੈ ਚੈੱਕ ਕਰਵਾ ਸਕਦਾ ਹੈ ਤੇ ਦੋ ਟਾਈਮ ਤਿੰਨ ਟਾਈਮ ਚਵਾਈ ਵੀ ਕਰ ਸਕਦਾ ਹੈ। ਬੱਚਾ ਜੀ ਇਹਦੇ ਮਗਰ
ਬੱਚੀ ਆ ਵੀਰੇ, ਉਹ ਬੱਚੀ ਖੜੀ ਆ ਮਗਰੇ, ਵੱਡੀ ਬੱਚੀ।
ਵੱਡੀ ਮਗਰ ਵੱਛੀ ਆ ਜੀ, ਤੁਸੀਂ ਦੇਖ ਸਕਦੇ ਹੋ। ਤੋਕੜ ਗੱਭਣ ਗਾ, ਤੋੜ ਕੇ ਦਿਖਾ ਦਿਓ ਬਾਈ ਜੀ। ਥਣ ਹਵਾਨਾ ਤੁਸੀਂ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ।
ਸ਼ਰਲੇ ਦੀ ਕੋਈ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਹੈ ਜੀ, ਦੁੱਧ ਦੀ ਤੇ ਬਾਈ ਫੁੱਲ ਗਾਰੰਟੀ ਲੈਂਦੇ ਆ ਜੀ। ਲੈ ਆਓ ਜੀ ਵਾਪਸ। ਸਤਾਰਾਂ ਕਿਲੋ ਆ ਬਾਈ ਸੱਜਰ ਦਾ ਸੀ,
ਸਤਾਰਾਂ ਕਿਲੋ ਵੀਰੇ ਕੋਈ।
ਸਤਾਰਾਂ ਕਿਲੋ ਬਾਈ ਜੀ ਸੱਜਰ ਨੇ ਦੁੱਧ ਦਿੱਤਾ, ਹੁਣ ਬਾਰਾਂ ਕਿਲੋ ਦੁੱਧ ਆ, ਤਿੰਨ ਮਹੀਨਿਆਂ ਦੀ ਗੱਭਣ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕੈਮਰੇ ਤੋਂ ਡਰ ਜਾਂਦਾ ਪਸ਼ੂ, ਠੰਡੀ ਸੀਲ ਪੂਰੀ ਆ ਜੀ। ਬਾਕੀ ਆਪਦੀ ਤਸੱਲੀ ਵਾਸਤੇ ਕੋਈ ਵੀ ਵੀਰ ਚਵਾਈ ਵੀ ਕਰ ਸਕਦਾ ਏ ਤੇ ਚੈੱਕ ਵੀ ਕਰਵਾ ਸਕਦਾ। ਕੀ ਡਿਮਾਂਡ ਹੈ ਜੀ ਇਹਦੀ?
ਫਿਰ ਵੀਰੇ ਡਿਮਾਂਡ ਤਾਂ ਭਾਵੇਂ ਚਾਲੀ ਕਰਾ ਲਓ, ਬਿਆਲੀ ਕਰਾ ਲਓ, ਲੈਣ ਦੇਣ ਸੈਂਤੀ ਹਜ਼ਾਰ ਦੀ ਦੇਣੀ ਆ ਆਪਾਂ।
ਬਾਈ ਕਹਿੰਦਾ ਲੈਣ ਦੇਣ ਪ੍ਰਾਈਸ ਸੈਂਤੀ ਹਜ਼ਾਰ ਜੀ। ਰੰਗ ਰੂਪ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜੀ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਗਹਿਰਾ ਪਹਿਲਣ ਵੈੜ, ਬਾਰਾਂ ਕਿਲੋ ਦੁੱਧ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਟੀਕਾ ਭਰਾਏ ਨੂੰ ਵੀਰੇ ਕਿਲੋ ਖੰਡ ਇੱਧਰ ਉੱਧਰ ਹੋ ਸਕਦਾ, ਗਿਆਰਾਂ ਕਿਲੋ ਪੱਕਾ।
ਠੀਕ ਹੈ ਜੀ,
ਮਗਰ ਬੱਚੀ ਆ ਵੀਰੇ ਦੋ ਮਹੀਨੇ ਦੀ ਇਹਦੇ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਤੁਸੀਂ ਥਣ ਹਵਾਨਾ, ਠੰਡੀ ਸੀਲ ਪੂਰੀ ਆ ਜੀ।
ਇਹ ਵੀ ਪੂਰੀ ਠੰਡੀ ਸੀਲ ਸਾਊ।
ਮਗਰ ਇਹਦੇ ਵੀ ਵੱਛੀ ਆ ਜੀ, ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੂੰਹ ਮੱਥਾ ਵੱਛੀ ਦਾ। ਤੋੜ ਕੇ ਦਿਖਾ ਦਿਓ ਜੀ। ਬਾਰਾਂ ਕਿਲੋ ਦੁੱਧ ਆ, ਕੋਈ ਵੀ ਵੀਰ ਚਵਾਈ ਕਰਨਾ ਚਾਹੁੰਦਾ ਹੋਏ ਚਵਾਈ ਕਰ ਸਕਦਾ ਏ। ਬਾਈ
ਇਹਦੇ ਵੀ ਟੀਕਾ ਭਰਾਏ ਨੂੰ ਵੀਰੇ ਦੋ ਦਿਨ ਹੋ ਗਏ, ਤਿੰਨ ਦਿਨ।
ਟੀਕਾ ਭਰਾਏ ਨੂੰ ਦੋ ਦਿਨ ਹੋ ਗਏ, ਬਾਈ ਸਟਰਾ ਵੀ ਸਾਂਭੀ ਬੈਠਾ ਏ। ਬਾਕੀ ਲੈ ਆਓ ਜੀ ਵਾਪਸ। ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਜੀ, ਕੈਮਰੇ ਤੋਂ ਡਰ ਜਾਂਦਾ ਪਸ਼ੂ ਜੀ।
ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਕੋਈ ਬਈ ਬੰਦਾ ਚੋਈ ਜਾਵੇ, ਬੁੜੀਆਂ ਚੋਈ ਜਾਣ, ਕੋਈ ਚੋਈ ਜਾਵੇ ਇਹਨਾਂ ਥੱਲੇ।
ਠੀਕ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦੇ ਵੀਰੇ ਇਹਦਾ ਲੈਣ ਦੇਣ ਪੰਤਾਲੀ ਹਜ਼ਾਰ ਰੁਪਈਆ।
ਲੈਣ ਦੇਣ ਬਾਈ ਜੀ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ ਜੀ। ਤਿੰਨ ਨੰਬਰ ਵੱਛੀ ਜੀ।
ਇਹ ਖੀਰੀ ਬੱਚੀ ਆ ਵੀਰੇ, ਇਹਦੀ ਮਾਂ ਆਪਣੇ ਕੋਲੇ ਸੀਗੀ, ਆਪਣੇ ਰਿਸ਼ਤੇਦਾਰੀ ਦੇਤੀ, ਆਪਣੀ ਕੁੜੀ ਨੂੰ ਦੇਤੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਉਹਦੇ ਥੱਲੇ ਵੀਰੇ ਉੱਨੀ ਕਿਲੋ ਦੁੱਧ ਆ ਵੈੜ ਥੱਲੇ।
ਇਹਦੀ ਮਦਰ ਮਿਲਕ ਦਾ ਮਿਲਕ ਰਿਕਾਰਡ ਜੀ ਉੱਨੀ ਕਿਲੋ ਆ ਜੀ। ਖੀਰੀ ਵੱਛੀ, ਟੀਕਾ ਤਾਂ ਨਹੀਂ ਲਿਆ ਬਾਈ ਇਹਨੇ?
ਨਹੀਂ ਬਈ, ਇਹ ਇੱਕ ਵਾਰੀ ਤਾਰਾਂ ਦੇ ਕੇ ਹਟ ਗਈ, ਛੜਾਤੀ ਡਾਕਟਰ ਨੇ। ਹੁਣ ਦਸਾਂ ਪੰਦਰਾਂ ਤੱਕ ਦੂਰੀ ਆ, ਤਾਰਾਂ ਦੇਣ ਵਾਲੀ ਇਹ।
ਠੀਕ ਹੈ ਜੀ। ਠੀਕ ਆ।
ਪੰਜ ਸੱਤ ਦਿਨ ਹੋ ਗਏ ਇਹਨੂੰ।
ਠੀਕ ਆ ਜੀ।
ਹਾਂ, ਝੋਲੀ ਝੋਲੀ ਪੂਰੀ ਸਾਫ਼ ਹੈ ਇਹਦੀ,
ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਥਣ ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ ਜੀ।
ਝੋਲੀ ਝੋਲੀ ਬੋਲੀ ਡਬਲ ਆ ਵੀ ਇਹਦੀ, ਗੱਭਣ ਵਰਗੀ ਆ। ਕਿਸੇ ਪਸ਼ੂ ਦੇ ਨਹੀਂ ਆਪਣੇ ਤੇ ਵਾਧੂ ਕੋਈ ਸ਼ਾਕ, ਕਿਸੇ ਦੇ ਵੀ ਨਹੀਂ, ਸਾਰਿਆਂ ਦੇ ਇੱਕੋ ਜਿਹੇ ਚਾਰ ਥਣ ਪੂਰੇ ਆ।
ਹੂੰ ਬਾਈ ਸ਼ੌਂਕੀਆ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਨੇ। ਮੂੰਹ ਮੱਥਾ ਤੁਸੀਂ ਚੈੱਕ ਕਰ ਲਓ ਜੀ। ਬਾਈ ਕਹਿੰਦਾ ਟੀਕਾ ਨਹੀਂ ਲਿਆ ਹਜੇ, ਮੂੰਹੋਂ ਖੀਰੀ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਏ। ਸਾਰੇ ਐਨੀਮਲ ਬਹੁਤ ਸੋਹਣੇ,
ਦੋਨਾਂ ਬੱਚੀਆਂ ਦੇ ਸਿੰਗ ਦਿਖਾਏ ਵੇ ਆਪਣੇ।
ਵੱਛੀਆਂ ਦੋਨਾਂ ਦੇ ਬਾਈ ਕਹਿੰਦਾ ਸਿੰਗ ਦਗਾਏ ਹੋਏ ਨੇ, ਚੈੱਕ ਕਰ ਲਓ ਜੀ। ਧੰਨਵਾਦ ਜੀ।